ਹਾਂਜੀ, ਆਪਾਂ ਅੱਜ ਕਰੇਲੇ ਤੋੜਨ ਆਏ ਆ ਤੇ ਟੈਰਸ ਤੇ ਕਰੇਲੇ ਜਿਹੜੇ ਬਹੁਤ ਸੋਹਣੇ ਹੋ ਗਏ। ਧੁੱਪ ਦੀ ਵਜ੍ਹਾ ਕਰਕੇ ਥੋੜੇ ਜਿਹੇ ਜਲਦੀ ਹੋਣਾ ਹੀ ਹੋ ਜਾਂਦੇ, ਜਿਵੇਂ ਪੱਕੇ ਹੁੰਦੇ ਆ। ਤੇ ਕਰੇਲੇ ਤਾਂ ਕਾਫੀ ਸੀ ਤੇ ਪਰ ਛੋਟੇ ਥੋੜੇ ਜਿਹੇ। ਬਹੁਤ ਵਧੀਆ ਕਰੇਲੇ ਸਿਹਤ ਲਈ, ਆਰਗੈਨਿਕ ਕਰੇਲੇ ਘਰ ਦੀ ਛੱਤ ਤੋਂ ਤੋੜਦੇ ਹਾਂ ਅੱਜ ਆਪਾਂ। ਇੰਨੇ ਹੋ ਗਏ ਨੇ ਕਰੇਲੇ, ਇੰਨੇ ਕੁ ਹੋ ਗਏ ਤੇ ਬਹੁਤ ਸੋਹਣੇ ਕਰੇਲੇ ਹੋਏ ਆ, ਭਰਵੇਂ ਕਰੇਲੇ। ਸਾਈਜ਼ ਛੋਟਾ ਏ ਪਰ ਆਰਗੈਨਿਕ ਸਬਜ਼ੀਆਂ ਦਾ ਥੋੜਾ ਛੋਟਾ ਹੀ ਹੁੰਦਾ, ਕਈ ਵਾਰ ਵਧੀਆ ਹੋ ਜਾਂਦਾ। ਤੇ ਫਿਰ ਇਸ ਤਰ੍ਹਾਂ ਆਪਾਂ ਆਪਣੇ ਜਿਵੇਂ ਇਦਾਂ ਆਪਾਂ ਨੂੰ ਆਸਾਨੀ ਨਾਲ ਸਾਰਾ ਫਲ ਆਪਣਾ ਲੱਗਾ ਹੋਇਆ ਦਿਖ ਜਾਂਦਾ ਤੇ ਆਪਾਂ ਆਰਾਮ ਨਾਲ ਤੋੜ ਲੈਂਦੇ ਆ। ਤੇ ਇਸ ਤਰ੍ਹਾਂ ਇਹ ਆਪਣੇ ਕਰੇਲੇ ਹੁਣ ਬਹੁਤ ਜ਼ਿਆਦਾ ਧੁੱਪ ਪੈਣ ਕਰਕੇ ਥੋੜੇ ਜਿਹੇ ਕਰੇਲਿਆਂ ਦਾ ਸਾਈਜ਼ ਛੋਟਾ। ਆਰਗੈਨਿਕ ਕਰੇਲੇ ਆ ਵੈਸੇ ਫਿਰ ਵੀ ਵਧੀਆ ਨੇ। ਮਿਰਚਾਂ ਪਾ ਲਾਂਗੇ, ਮਿਰਚਾਂ ਵੀ ਤੋੜ ਲਈਏ। ਇਹ ਵੀ ਧੁੱਪ ਨਾਲ ਜਲਦੀ ਨਿੱਕੀਆਂ ਹੀ ਪੱਕਣ ਲੱਗ ਜਾਂਦੀਆਂ ਤੇ ਫਿਰ ਲਾਲ ਹੋਣ ਲੱਗ ਜਾਂਦੀਆਂ ਜਲਦੀ ਧੁੱਪ ਨਾਲ। ਹੁਣ ਫਰਕ ਪਊਗਾ ਇਹਨਾਂ ਨੂੰ ਆਪਾਂ ਗ੍ਰੀਨ ਨੈਟ ਲਾਤੀ ਕਰਕੇ। ਇਹ ਛੋਟੀਆਂ ਛੋਟੀਆਂ ਹੀ ਪੱਕਣ ਲੱਗ ਗਈਆਂ, ਸਾਰੀਆਂ ਨਿੱਕੀਆਂ ਨਿੱਕੀਆਂ ਹੀ ਪੱਕਣ ਲੱਗ ਜਾਂਦੀਆਂ ਫਿਰ ਧੁੱਪ ਕਰਕੇ। ਧੁੱਪ ਤੋਂ ਬਚਾਉਣ ਲਈ ਆਪਾਂ ਗ੍ਰੀਨ ਨੈਟ ਤਾਂ ਲਗਾਤਾ। ਹੁਣ ਆਪਾਂ ਨੂੰ 15 ਦਿਨਾਂ ਬਾਅਦ ਰਿਜ਼ਲਟ ਪਤਾ ਲੱਗੂਗਾ ਜਿਹੜੀ ਹੋਰ ਸਬਜ਼ੀ ਲੱਗੀ ਆ ਵੀ ਉਹ ਕਿੱਦਾਂ ਤਿਆਰ ਹੋ ਰਹੀ ਆ ਹੁਣ। ਇਹ ਤਾਜ਼ੀਆਂ ਤਾਜ਼ੀਆਂ ਲਾਲ ਮਿਰਚਾਂ ਆਪਾਂ ਪਾਵਾਂਗੇ ਹੁਣ ਕਰੇਲਿਆਂ 'ਚ। Thank you ਜੀ, ਵਾਚ ਫॉर ਮੀ, ਸਬਸਕ੍ਰਾਈਬ।